ਜਿੱਥੇ ਬੱਚਾ ਭੱਜ ਗਿਆ ਕੁਲਵੀਰ ਹੋਣਾ ਦਾ, ਤੜਕੂ ਹੋਣਾ ਦਾ, ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਚਾਰ ਹਜ਼ਾਰ ਰੁਪਈਆ ਆ ਗਈ ਬਈ ਲੱਗਿਆ ਹੋਇਆ ਆ ਸ਼ਿਫਟ ਦੇ ਉੱਤੇ।
ਭਾਈ ਆ ਕਿੱਕਰ ਵਾਲੇ ਪਿੱਛੇ ਹਟੋ ਥੋੜੇ ਜੇ, ਪਿੱਛੇ ਹਟੋ ਤੁਸੀਂ।
ਅੱਪ ਲਾ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੌਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ। ਸਮਾਂ ਲੱਗ ਗਿਆ ਬਾਈ ਸੈਕਿੰਡ ਅਠਾਈ ਪੁਆਇੰਟ ਆ। ਚੰਨੀ ਮਾਰੀ ਤਾਂ ਨਿਗਾ, ਦੋਨਾਂ ਤੇ ਇੱਕੋ ਜਿੰਨਾ ਵਾ, ਦੋਨਾਂ ਤੇ ਇੱਕੋ ਜਿੰਨਾ। ਇਹ ਆ ਬਾਈ ਜੀ ਜਿਹੜਾ ਭੱਜ ਗਿਆ, ਇਹ ਸਾਵਾ, ਇਹ ਚੌਵੀ ਲੱਖਾਂ ਭੱਜ ਗਿਆ ਹਰਵਿੰਦਰ ਸਮਾਣੇ ਦਾ। ਹਰਵਿੰਦਰ ਸਮਾਣਾ ਇਟਲੀ 'ਚ ਵਸਦਾ, ਤਾਰਾ ਦੌਧਰਾਰਾ ਕੈਨੇਡਾ 'ਚ ਵਸਦਾ ਵਾ, ਬੱਗਾ ਸਮਾਣਾ, ਸੋਨੀ ਸਮਾਣਾ, ਗੋਲਡੀ ਲਤਾਲਾ, ਜੀਤੂ ਢੈਪੀ, ਚੈਨੀ ਮੋਹਾਲੀ। ਤੇ ਅੰਗਰੇਜ਼ ਭੱਜ ਗਿਆ ਜਗਤਪੁਰ ਵਾਲੇ ਦਾ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਹਿੰਮਤ ਸਿੰਘ ਜੀ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਬਿਹਾਲਾ, ਪਾਲੇ ਹੋਣਾ ਘਲਾਲੀਆਂ ਦਾ ਭੱਜ ਗਿਆ, ਘਲਾਲੀਆਂ ਦਾ ਅੰਗਰੇਜ਼ ਭੱਜ ਗਿਆ। ਤੇ ਇਹਨੂੰ ਭਜਾਉਣ ਵਾਲਾ ਮਲੇਰਕੋਟਲੇ ਦੇ ਕੋਲੇ ਪਿੰਡ ਆ ਜੱਬੋ ਮਾਜਰਾ, ਉੱਥੋਂ ਦਾ ਗੁਰਪ੍ਰੀਤ ਪੰਡਤ ਜੱਬੋ ਮਾਜਰੇ ਵਾਲਾ ਭਜਾ ਗਿਆ ਇਹਨੂੰ। ਤੇ ਇੱਥੋਂ ਪੰਡਤ ਸਰਦਾਰ ਜਰਨੈਲ ਸਿੰਘ ਹੋਣਾ ਦਾ ਵੀ ਇੱਕ ਮਿੱਤਰ।